ਜ਼ੋਰਾਵਰ ਮੁਹੱਬਤਾਂ ਭਾਗ ਛੇ। ਸ਼ਮਸ਼ੇਰ ਸਿੰਘ ਦਾ ਟੈਨਸ਼ਨ ਦੇ ਨਾਲ ਬੁਰਾ ਹਾਲ ਹੋ ਰਿਹਾ ਹੈ। ਉਹ ਬਾਰ-ਬਾਰ ਆਪਣਾ ਫੋਨ ਚੈੱਕ ਕਰ ਰਿਹਾ ਹੈ। ਉਸ ਨੂੰ ਇਹ ਲੱਗਦਾ ਹੈ ਕਿ ਗੁਲਜ਼ਾਰ ਸਿੰਘ ਹੁਣੇ ਪੁਲਿਸ ਨਾਲ ਗੱਲ ਕਰਕੇ ਉਸ ਨੂੰ ਫੋਨ ਕਰੇਗਾ ਤੇ ਫੇਰ ਉਹ ਆਪਣੇ ਪੁੱਤਰ ਨੂੰ ਘਰ ਲੈ ਜਾਵੇਗਾ। ਐਨੇ ਨੂੰ ਸ਼ਮਸ਼ੇਰ ਸਿੰਘ ਦੇ ਫੋਨ ਤੇ ਉਸ ਦੀ ਘਰਵਾਲੀ ਦਾ ਫੋਨ ਆਉਂਦਾ ਹੈ। ਸਿਮਰਨ ਕਹਿੰਦੀ, ਹੈਲੋ, ਹਾਂਜੀ ਕਿੱਥੇ ਜੇ? ਬੜੀ ਟੈਨਸ਼ਨ ਵਿੱਚ ਹੁੰਦੀ ਹੈ ਉਹ। ਸ਼ਮਸ਼ੇਰ ਸਿੰਘ ਕਹਿੰਦਾ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਂ ਕਿੱਥੇ ਆਂ, ਫੇਰ ਇਹ ਫਾਲਤੂ ਦੇ ਸਵਾਲ ਕਿਉਂ? ਉਹ ਗੁੱਸੇ ਵਿੱਚ ਕਹਿੰਦਾ ਹੈ। ਸਿਮਰਨ ਕਹਿੰਦੀ, ਉਹ ਮੈਂ ਤਾਂ ਜੀ ਬਸ ਆਹ ਪੁੱਛਣਾ ਸੀ ਕਿ ਵਿੱਕੀ ਨੂੰ ਛੱਡ ਦਿੱਤਾ ਪੁਲਿਸ ਨੇ? ਉਹ ਡਰਦੀ ਡਰਦੀ ਪੁੱਛਦੀ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਆਹੋ ਛੱਡ ਦਿੱਤਾ ਏ, ਤੂੰ ਆਰਤੀ ਦੀ ਥਾਲੀ ਤਿਆਰ ਰੱਖੀਂ, ਮੈਂ ਬਸ ਆ ਰਿਹਾ ਤੇਰੇ ਸਪੂਤ ਨੂੰ ਲੈ ਕੇ। ਸਿਮਰਨ ਕਹਿੰਦੀ, ਵੱਢ ਖਾਣ ਨੂੰ ਹੀ ਪੈਂਦੇ ਜੇ ਸਾਰਾ ਦਿਨ, ਮੈਂ ਪੁੱਛਿਆ ਹੀ ਐ। ਸ਼ਮਸ਼ੇਰ ਸਿੰਘ ਕਹਿੰਦਾ, ਜੇ ਚੰਗੀ ਚਾਹੁੰਦੀ ਏ ਤਾਂ ਹੁਣ ਪੁੱਛੀਂ ਨਾ ਤੇ ਨਾ ਹੀ ਫੋਨ ਕਰੀਂ, ਮੈਨੂੰ ਜ਼ਰੂਰੀ ਫੋਨ ਆਉਣਾ ਏ। ਸ਼ਮਸ਼ੇਰ ਸਿੰਘ ਗੁੱਸੇ ਨਾਲ ਫੋਨ ਕੱਟ ਦਿੰਦਾ ਹੈ ਤੇ ਫਿਰ ਗੁਲਜ਼ਾਰ ਸਿੰਘ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ ਕਿ ਅਜੇ ਤੱਕ ਫੋਨ ਨਹੀਂ ਕੀਤਾ ਇਹਨੇ। ਸਿਫਤ ਸੰਗਰਾਮ ਨੂੰ ਕੋਈ ਸੱਚ ਦੱਸਣਾ ਚਾਹੁੰਦੀ ਹੈ। ਸੰਗਰਾਮ ਵੀ ਸਿਫਤ ਦੇ ਮੂੰਹ ਵੱਲ ਵੇਖ ਰਿਹਾ ਹੈ ਕਿ ਇਹ ਕਹਿਣ ਕੀ ਲੱਗੀ ਹੈ ਜੋ ਇੰਨਾ ਘਬਰਾ ਰਹੀ ਹੈ। ਸੰਗਰਾਮ ਕਹਿੰਦਾ, ਕੀ ਗੱਲ ਹੈ ਸਿਫਤ, ਘਬਰਾ ਕਿਉਂ ਰਹੀ ਹੈ, ਕੀ ਦੱਸਣਾ ਤੂੰ ਮੈਨੂੰ? ਉਹ ਸਿਫਤ ਦਾ ਹੱਥ ਫੜ ਲੈਂਦਾ ਹੈ। ਸਿਫਤ ਕਹਿੰਦੀ, ਸੰਗਰਾਮ, ਜੋ ਮੈਂ ਤੈਨੂੰ ਦੱਸਣਾ ਏ ਉਸ ਤੇ ਸ਼ਾਇਦ ਤੈਨੂੰ ਯਕੀਨ ਨਹੀਂ ਆਊਗਾ, ਪਰ ਇਹੀ ਸੱਚ ਏ। ਉਹ ਝਿਜਕਦੀ ਹੋਈ ਕਹਿੰਦੀ ਹੈ, ਮੇਰੇ ਤੇ ਯਕੀਨ ਹੈਗਾ ਨਾ ਤੈਨੂੰ? ਸੰਗਰਾਮ ਕਹਿੰਦਾ, ਆਪਣੇ ਆਪ ਤੋਂ ਵੀ ਜ਼ਿਆਦਾ। ਸਿਫਤ ਕਹਿੰਦੀ, ਸੰਗਰਾਮ, ਮੈਨੂੰ ਪਤਾ ਤੂੰ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ ਏਂ ਤੇ ਉਹਨਾਂ ਦੇ ਵਿਰੁੱਧ ਕੋਈ ਗੱਲ ਨਹੀਂ ਸੁਣ ਸਕਦਾ, ਪਰ ਉਹ ਚੁੱਪ ਕਰ ਜਾਂਦੀ ਹੈ। ਸੰਗਰਾਮ ਕਹਿੰਦਾ, ਪਰ ਕੀ? ਜਲਦੀ ਦੱਸ। ਸਿਫਤ ਕਹਿੰਦੀ, ਸੰਗਰਾਮ, ਉਹ ਨਾ ਏਕਮ ਦੀਦੀ, ਥੋੜ੍ਹਾ ਜਿਹਾ ਰੁਕ ਕੇ ਕਹਿੰਦੀ ਹੈ, ਉਹ ਤੇ ਵਿੱਕੀ, ਉਹ ਤੇਰੇ ਵਿਰੁੱਧ ਸਾਜ਼ਿਸ਼ਾਂ ਰਚਦੇ ਨੇ, ਮੈਂ ਆਪ ਉਹਨਾਂ ਨੂੰ। ਸੰਗਰਾਮ ਕਹਿੰਦਾ, ਸਿਫਤ, ਉਹ ਗੁੱਸੇ ਦੇ ਨਾਲ ਉਸਦਾ ਹੱਥ ਪਰਾਂ ਕਰਦਾ ਹੈ, ਬਸ ਚੁੱਪ ਕਰ ਜਾ, ਇੱਕ ਸ਼ਬਦ ਹੋਰ ਨਾ ਬੋਲੀਂ। ਸੰਗਰਾਮ ਇੰਨਾ ਉੱਚੀ ਬੋਲਦਾ ਹੈ ਕਿ ਸਿਫਤ ਇੱਕਦਮ ਕੰਬ ਜਾਂਦੀ ਹੈ। ਅਨਾਮਿਕਾ ਵੀ ਉਸਦੀ ਆਵਾਜ਼ ਸੁਣ ਕੇ ਉਹਨਾਂ ਕੋਲ ਆ ਜਾਂਦੀ ਹੈ।
ਸਿਫਤ ਕਹਿੰਦੀ, ਸੰਗਰਾਮ, ਮੈਂ ਕਿਹਾ ਸੀ ਨਾ ਤੂੰ ਯਕੀਨ ਨਹੀਂ ਕਰਨਾ, ਪਰ ਸੱਚੀ ਮੈਂ ਸੱਚ ਕਹਿ ਰਹੀ ਹਾਂ। ਆਪਣਾ ਫੋਨ ਕੱਢ ਕੇ ਉਹ ਕਹਿੰਦੀ ਹੈ, ਆ ਵੇਖ, ਮੈਂ ਤੈਨੂੰ ਸਬੂਤ ਦਿਖਾਉਂਦੀ ਹਾਂ। ਸੰਗਰਾਮ ਕਹਿੰਦਾ, ਪਰਾਂ ਜਾ। ਉਸ ਨੂੰ ਧੱਕਾ ਮਾਰਦਾ ਹੈ, ਮੈਂ ਨਹੀਂ ਕੁਝ ਵੇਖਣਾ। ਆਪਦੇ ਪਿਓ ਦੀਆਂ ਕਰਤੂਤਾਂ ਤੇ ਪਰਦਾ ਪਾਉਣ ਲਈ ਮੇਰੀ ਮਾਂ ਸਮਾਨ ਭਰਜਾਈ ਦੇ ਸਿਰ ਇਲਜ਼ਾਮ ਨਾ ਮੜ੍ਹ। ਸਿਫਤ ਕਹਿੰਦੀ, ਸੰਗਰਾਮ, ਤੈਨੂੰ ਪਤਾ ਵੀ ਹੈ ਤੂੰ ਕੀ ਬੋਲ ਰਿਹਾ ਹੈ? ਸੰਗਰਾਮ ਕਹਿੰਦਾ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਂ ਕੀ ਬੋਲ ਰਿਹਾ ਹਾਂ। ਆਹ ਫੜ। ਉਹ ਅਨਾਮਿਕਾ ਦਾ ਫੋਨ ਉਸ ਨੂੰ ਫੜਾਉਂਦਾ ਹੈ। ਆਪੇ ਵੇਖ ਲਾ ਕੀ ਕੀਤਾ ਤੇਰੇ ਪਿਓ ਨੇ। ਸਿਫਤ, ਮੈਂ ਸੋਚਿਆ ਨਹੀਂ ਸੀ ਕਿ ਤੂੰ ਵੀ ਕਦੇ ਮੇਰੇ ਨਾਲ ਝੂਠ ਬੋਲ ਸਕਦੀ ਏਂ, ਪਰ ਤੂੰ ਤੂੰ ਤਾਂ ਹੱਦ ਹੀ ਕਰ ਦਿੱਤੀ। ਅੱਖਾਂ ਵਿੱਚ ਆਏ ਹੰਝੂ ਸਾਫ਼ ਕਰਦਾ ਹੋਇਆ ਕਹਿੰਦਾ ਹੈ। ਸਿਫਤ ਆਪਣੀ ਮੰਮੀ ਦਾ ਫੋਨ ਫੜ ਕੇ ਉਸ ਵਿੱਚ ਆਇਆ ਆਪਣੇ ਪਾਪਾ ਦਾ ਮੈਸੇਜ ਵੇਖਦੀ ਹੈ ਤੇ ਸਭ ਸਮਝ ਜਾਂਦੀ ਹੈ। ਅਨਾਮਿਕਾ ਦੋਨਾਂ ਵੱਲ ਵੇਖਦੀ ਹੈ। ਅਨਾਮਿਕਾ ਕਹਿੰਦੀ, ਪੁੱਤਰ, ਮੈਨੂੰ ਵੀ ਦੱਸੋ ਹੋਇਆ ਕੀ ਹੈ? ਸੰਗਰਾਮ ਕਹਿੰਦਾ, ਆਪਦੀ ਲਾਡਲੀ ਨੂੰ ਪੁੱਛੋ। ਸਿਫਤ ਕਹਿੰਦੀ ਉਹਦੇ ਮੋਢੇ ਤੇ ਹੱਥ ਰੱਖ ਕੇ, ਸੰਗਰਾਮ ਪਲੀਜ਼ ਇੱਕ ਵਾਰ ਮੇਰੀ ਗੱਲ ਤਾਂ ਸੁਣ, ਮੈਂ ਤੈਨੂੰ ਸਭ ਕੁਝ ਦੱਸਦੀ ਹਾਂ। ਸੰਗਰਾਮ ਕਹਿੰਦਾ, ਬਸ ਬਸ ਕਰ ਜਾ ਸਿਫਤ, ਹੁਣ ਮੈਨੂੰ ਹੋਰ ਕਹਾਣੀਆਂ ਨਾ ਸੁਣਾ, ਮਾਫ ਕਰ ਦੇ ਮੈਨੂੰ, ਚੱਲਿਆ ਮੈਂ। ਸਿਫਤ ਕਹਿੰਦੀ, ਨਹੀਂ ਸੰਗਰਾਮ ਰੁਕ ਜਾ, ਗੱਲ ਤਾਂ ਸੁਣ। ਉਹ ਉਸਦੇ ਪਿੱਛੇ ਭੱਜਦੀ ਹੈ। ਸੰਗਰਾਮ ਕਾਹਲੀ ਨਾਲ ਉਹਨਾਂ ਦੇ ਘਰੋਂ ਬਾਹਰ ਜਾਣ ਲੱਗਦਾ ਹੈ ਤਾਂ ਅੱਗੋਂ ਗੁਲਜ਼ਾਰ ਸਿੰਘ ਆ ਜਾਂਦਾ ਹੈ। ਸੰਗਰਾਮ ਉਸ ਦੇ ਵਿੱਚ ਵੱਜਦਾ ਹੈ। ਸੰਗਰਾਮ ਸਿੰਘ ਕਹਿੰਦਾ, ਕੀ ਹੋਇਆ ਪੁੱਤਰ, ਐਨੀ ਕਾਹਲੀ ਵਿੱਚ ਕਿੱਥੇ ਚੱਲਿਆ ਏਂ? ਉਹ ਸੰਗਰਾਮ ਨੂੰ ਮੋਢੇ ਤੋਂ ਫੜ ਕੇ ਕਹਿੰਦਾ ਹੈ। ਸੰਗਰਾਮ ਕਹਿੰਦਾ, ਹੱਥ ਨਾ ਲਾਓ ਮੈਨੂੰ। ਉਸਦਾ ਹੱਥ ਆਪਣੇ ਮੋਢੇ ਤੋਂ ਹਟਾ ਦਿੰਦਾ ਹੈ। ਮੈਨੂੰ ਝੂਠੇ ਲੋਕਾਂ ਨਾਲ ਸਖਤ ਨਫ਼ਰਤ ਹੈ। ਗੁਲਜ਼ਾਰ ਸਿੰਘ ਆਵਾਜ਼ਾਂ ਮਾਰਦਾ ਰਹਿ ਜਾਂਦਾ ਹੈ, ਪਰ ਸੰਗਰਾਮ ਉੱਥੋਂ ਚਲਾ ਜਾਂਦਾ ਹੈ। ਗੁਲਜ਼ਾਰ ਸਿੰਘ ਰੋਂਦੀ ਹੋਈ ਸਿਫਤ ਵੱਲ ਵੇਖਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਕੀ ਹੋਇਆ ਪੁੱਤਰ, ਸੰਗਰਾਮ ਐਵੇਂ ਰੁੱਸ ਕੇ ਕਿਉਂ ਗਿਆ ਏ? ਸਿਫਤ ਕੁਝ ਨਹੀਂ ਬੋਲਦੀ, ਬਸ ਰੋਂਦੀ ਹੋਈ ਆਪਣੀ ਮਾਂ ਦਾ ਫੋਨ ਗੁਲਜ਼ਾਰ ਦੇ ਹੱਥ ਵਿੱਚ ਫੜਾ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਗੁਲਜ਼ਾਰ ਸਿੰਘ ਫੋਨ ਫੜ ਕੇ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ ਤੇ ਅਨਾਮਿਕਾ ਵੱਲ ਵੇਖਣ ਲੱਗ ਜਾਂਦਾ ਹੈ। ਅਨਾਮਿਕਾ ਉਸ ਨੂੰ ਸਾਰੀ ਗੱਲ ਦੱਸਦੀ ਹੈ ਜੋ ਉਸ ਦੇ ਸਾਹਮਣੇ ਹੋਈ ਹੁੰਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਿਫਤ ਨੇ ਸੰਗਰਾਮ ਨੂੰ ਏਕਮ ਬਾਰੇ ਵੀ ਦੱਸ ਦਿੱਤਾ ਹੈ।
ਉਧਰ ਬਲਦੇਵ ਸਿੰਘ ਤੇ ਅਜਮੇਰ ਸਿੰਘ ਵੀ ਸਿਫਤ ਦੇ ਘਰ ਦੇ ਬਾਹਰ ਪਹੁੰਚ ਜਾਂਦੇ ਹਨ ਤੇ ਉਹ ਸੰਗਰਾਮ ਨੂੰ ਵੇਖ ਲੈਂਦੇ ਹਨ। ਅਜਮੇਰ ਕਹਿੰਦਾ, ਸੰਗਰਾਮ। ਉਹ ਉੱਚੀ ਆਵਾਜ਼ ਮਾਰਦਾ ਹੈ, ਕਿੱਧਰ ਨੂੰ? ਹੱਥ ਨਾਲ ਇਸ਼ਾਰਾ ਕਰਕੇ ਕਹਿੰਦਾ ਹੈ। ਸੰਗਰਾਮ ਕਹਿੰਦਾ, ਵੀਰੇ ਤੁਸੀਂ ਇੱਥੇ ਇਸ ਵੇਲੇ? ਅਜਮੇਰ ਕਹਿੰਦਾ, ਆਹੋ, ਉਹ ਸਾਨੂੰ ਤਾਂ ਸਿਫਤ ਦਾ ਫੋਨ ਆ ਗਿਆ ਸੀ ਤੇ ਉਹਨੇ ਵਿੱਕੀ ਬਾਰੇ ਦੱਸਿਆ ਸੀ, ਨਾਲੇ ਕਹਿੰਦੀ ਸੀ ਕਿ ਇੱਕ ਸੱਚ ਹੋਰ ਦੱਸਣਾ ਏ, ਜਲਦੀ ਆ ਜਾਓ, ਤਾਂ ਅਸੀਂ ਆ ਗਏ। ਸੰਗਰਾਮ ਕਹਿੰਦਾ, ਆਪਣੇ ਮਨ ਵਿੱਚ ਸੋਚਦਾ ਹੈ, ਇਹਨਾਂ ਨੂੰ ਵੀ ਝੂਠੀ ਕਹਾਣੀ ਸੁਣਾਊਗੀ ਉਹ, ਪਤਾ ਨਹੀਂ ਇਹ ਪਿਓ ਧੀ ਕੀ ਕਰਦੇ ਫਿਰਦੇ ਨੇ, ਪਰ ਮੈਂ ਵੀ ਇਹਨਾਂ ਦੀ ਕੋਈ ਚਾਲ ਕਾਮਯਾਬ ਨਹੀਂ ਹੋਣ ਦੇਣੀ। ਬਲਦੇਵ ਸਿੰਘ ਕਹਿੰਦਾ, ਕੀ ਸੋਚਦਾ ਏ ਸੰਗਰਾਮ? ਨਾਲੇ ਤੂੰ ਬਾਹਰ ਕੀ ਕਰਦਾ ਫਿਰਦਾ ਏ? ਤੈਨੂੰ ਤਾਂ ਗੁਲਜ਼ਾਰ ਨੇ ਅੰਦਰ ਰਹਿਣ ਲਈ ਕਿਹਾ ਸੀ। ਸੰਗਰਾਮ ਕਹਿੰਦਾ, ਕੁਝ ਨਹੀਂ ਡੈਡੀ ਜੀ, ਤੁਸੀਂ ਘਰ ਚੱਲੋ, ਮੈਂ ਤੁਹਾਨੂੰ ਸਭ ਕੁਝ ਦੱਸਦਾ। ਉਹ ਕਾਰ ਦੀ ਪਿਛਲੀ ਸੀਟ ਤੇ ਬੈਠ ਜਾਂਦਾ ਹੈ। ਅਜਮੇਰ ਸਿੰਘ ਕਹਿੰਦਾ, ਹੁਣ ਇੱਥੋਂ ਤੱਕ ਆ ਹੀ ਗਏ ਆ ਤਾਂ ਸਿਫਤ ਦੀ ਵੀ ਗੱਲ ਸੁਣ ਜਾਂਦੇ ਆ। ਸੰਗਰਾਮ ਕਹਿੰਦਾ, ਨਹੀਂ ਵੀਰੇ, ਮੈਂ ਕਿਹਾ ਨਾ ਘਰ ਚੱਲੋ, ਮੋੜੋ ਗੱਡੀ। ਸੰਗਰਾਮ ਉੱਚੀ ਆਵਾਜ਼ ਵਿੱਚ ਬੋਲਦਾ ਹੈ। ਅਜਮੇਰ ਤੇ ਸੰਗਰਾਮ ਸਿੰਘ ਅਜਮੇਰ ਤੇ ਬਲਦੇਵ ਸਿੰਘ ਸੰਗਰਾਮ ਨੂੰ ਸੰਗਰਾਮ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਇਸ ਨੂੰ ਕੀ ਹੋਇਆ ਏ, ਪਰ ਉਹ ਕੁਝ ਨਾ ਬੋਲਣਾ ਹੀ ਸਹੀ ਸਮਝਦੇ ਹਨ, ਕਿਉਂਕਿ ਉਹਨਾਂ ਨੂੰ ਸੰਗਰਾਮ ਦੇ ਗੁੱਸੇ ਦਾ ਚੰਗੀ ਤਰ੍ਹਾਂ ਪਤਾ ਹੈ। ਅਜਮੇਰ ਗੱਡੀ ਮੋੜਦਾ ਹੈ ਤੇ ਤਿੰਨੇ ਜਣੇ ਘਰ ਵੱਲ ਚੱਲ ਪੈਂਦੇ ਹਨ। ਏਕਮ ਆਪਣੇ ਕਮਰੇ ਵਿੱਚ ਚੱਕਰ ਕੱਢ ਰਹੀ ਹੈ। ਕਦੇ ਉਹ ਵਿੱਕੀ ਨੂੰ ਫੋਨ ਕਰਦੀ ਹੈ ਤੇ ਕਦੇ ਮੈਸੇਜ ਕਰਦੀ ਹੈ, ਪਰ ਉਸ ਨੂੰ ਕੋਈ ਜਵਾਬ ਨਹੀਂ ਦੇ ਰਿਹਾ। ਉਹ ਬਹੁਤ ਪਰੇਸ਼ਾਨ ਹੋ ਜਾਂਦੀ ਹੈ। ਉਸ ਦੀ ਸੱਸ ਉਸ ਨੂੰ ਵੇਖ ਐਵੇਂ ਵੇਖ ਕੇ ਉਸਦੇ ਕਮਰੇ ਵਿੱਚ ਜਾਂਦੀ ਹੈ। ਪਰਮਜੀਤ ਕੌਰ ਕਹਿੰਦੀ, ਏਕਮ ਕੀ ਗੱਲ ਹੈ ਪੁੱਤਰ, ਐਨੀ ਟੈਨਸ਼ਨ ਜਿਹੀ ਵਿੱਚ ਕਿਉਂ ਹੈ? ਸੁੱਖ ਤਾਂ ਹੈ? ਏਕਮ ਕਹਿੰਦੀ, ਕੁਝ ਨਹੀਂ ਮੰਮੀ ਜੀ, ਬਸ ਐਵੇਂ ਹੀ। ਏਕਮ ਝੂਠਾ ਜਿਹਾ ਹਾਸਾ ਹੱਸਦੀ ਹੈ। ਪਰਮਜੀਤ ਕੌਰ ਕਹਿੰਦੀ, ਉਸਦੇ ਨੇੜੇ ਹੋ ਕੇ ਉਸਦੇ ਮੱਥੇ ਨੂੰ ਹੱਥ ਲਗਾ ਕੇ ਕਹਿੰਦੀ ਹੈ, ਲੈ ਦੱਸ, ਤੂੰ ਤਾਂ ਮੁੜਕੋ ਮੁੜਕੀ ਹੋਈ ਪਈ ਐ, ਅਜੇ ਕਹਿੰਦੀ ਕੁਝ ਨਹੀਂ ਹੋਇਆ। ਏਕਮ ਕਹਿੰਦੀ, ਨਹੀਂ ਮੰਮੀ ਸੱਚੀ ਕੁਝ ਨਹੀਂ ਹੋਇਆ, ਬਸ ਐਵੇਂ ਤਰੇਲੀਆਂ ਜਿਹੀਆਂ ਆਈ ਜਾਂਦੀਆਂ ਨੇ, ਲੱਗਦਾ ਬੀਪੀ ਵੱਧ ਘੱਟ ਗਿਆ ਹੋਊ। ਉਹ ਪਾਸੇ ਮੂੰਹ ਕਰਕੇ ਮੱਥੇ ਤੋਂ ਪਸੀਨਾ ਸਾਫ਼ ਕਰਦੀ ਹੈ। ਪਰਮਜੀਤ ਕੌਰ ਏਕਮ ਨੂੰ ਪਾਣੀ ਦਾ ਗਲਾਸ ਲਿਆ ਕੇ ਦਿੰਦੀ ਹੈ ਤੇ ਉਸ ਨੂੰ ਥੋੜ੍ਹੀ ਦੇਰ ਲੰਮੀ ਪੈਣ ਲਈ ਕਹਿੰਦੀ ਹੈ। ਅਜੇ ਉਹ ਦੋਵੇਂ ਏਕਮ ਦੇ ਕਮਰੇ ਵਿੱਚ ਹੀ ਹੁੰਦੀਆਂ ਹਨ ਤੇ ਉੱਪਰੋਂ ਸੰਗਰਾਮ ਹੋਣੀ ਆ ਜਾਂਦੇ ਹਨ।
ਅਜਮੇਰ ਸਿੰਘ ਕਹਿੰਦਾ ਏਕਮ ਨੂੰ ਲੰਮੀ ਪਈ ਵੇਖ ਕੇ, ਕੀ ਹੋਇਆ, ਐਦਾਂ ਪਈ ਏਂ? ਏਕਮ ਕਹਿੰਦੀ ਕੁਝ ਏਕਮ ਕੁਝ ਨਹੀਂ ਬੋਲਦੀ, ਬਸ ਡਰ ਨਾਲ ਕੰਬਦੀ ਹੀ ਰਹਿੰਦੀ ਹੈ। ਪਰਮਜੀਤ ਕੌਰ ਕਹਿੰਦੀ, ਪਤਾ ਨਹੀਂ ਪੁੱਤਰ, ਇਹਨੂੰ ਤਾਂ ਤਰੇਲੀਆਂ ਹੀ ਆਈ ਜਾਂਦੀਆਂ ਨੇ, ਰਾਤ ਬਰਾਤੇ ਕੰਮ ਵੱਧ ਗਿਆ ਤਾਂ ਕੀ ਕਰਾਂਗੇ? ਮੈਂ ਤਾਂ ਕਹਿੰਦੀ ਹਾਂ ਡਾਕਟਰ ਕੋਲ ਲੈ ਜਾਓ। ਏਕਮ ਕਹਿੰਦੀ, ਨਹੀਂ ਨਹੀਂ, ਮੈਂ ਠੀਕ ਆ ਹੁਣ। ਉਹ ਉੱਠ ਕੇ ਬੈਠ ਜਾਂਦੀ ਹੈ। ਅਜਮੇਰ ਮਨ ਵਿੱਚ ਸੋਚਦਾ ਹੈ, ਮੈਨੂੰ ਤਾਂ ਦਾਲ ਵਿੱਚ ਕੁਝ ਕਾਲਾ ਲੱਗਦਾ ਏ। ਪਰਮਜੀਤ ਕੌਰ ਕਹਿੰਦੀ, ਕੀ ਸੋਚਦਾ ਏ ਕਾਕੇ? ਅਜਮੇਰ ਸਿੰਘ ਕਹਿੰਦਾ, ਕੁਝ ਨਹੀਂ ਮੰਮੀ, ਤੁਸੀਂ ਜਾਓ, ਸੰਗਰਾਮ ਤੇ ਡੈਡੀ ਨੂੰ ਦੇਖੋ, ਮੈਂ ਵੇਖਦਾ ਇਹਨੂੰ, ਜੇ ਲੋੜ ਪਈ ਤਾਂ ਮੈਂ ਲੈ ਜਾਊਂਗਾ ਡਾਕਟਰ ਦੇ। ਉਹ ਏਕਮ ਵੱਲ ਟੇਢਾ ਜਿਹਾ ਦੇਖਦਾ ਹੈ। ਪਰਮਜੀਤ ਕੌਰ ਕਹਿੰਦੀ, ਠੀਕ ਆ, ਜੇ ਕੋਈ ਚੀਜ਼ ਚਾਹੀਦੀ ਹੋਈ ਤਾਂ ਆਵਾਜ਼ ਦੇ ਦੇਵੀਂ। ਪਰਮਜੀਤ ਕੌਰ ਕਮਰੇ ਤੋਂ ਬਾਹਰ ਜਾਣ ਲੱਗਦੀ ਹੈ ਤਾਂ ਜਦੋਂ ਅੱਗੋਂ ਸੰਗਰਾਮ ਆ ਜਾਂਦਾ ਹੈ। ਸੰਗਰਾਮ ਕਹਿੰਦਾ, ਮੰਮੀ ਤੁਸੀਂ ਇੱਥੇ? ਉਹ ਹੈਰਾਨ ਹੋ ਜਾਂਦਾ ਹੈ। ਪਰਮਜੀਤ ਕੌਰ ਕਹਿੰਦੀ, ਆਹੋ ਪੁੱਤ, ਉਹ ਨਾ ਤੇਰੀ ਭਾਬੀ ਠੀਕ ਨਹੀਂ ਸੀ ਤਾਂ ਬੈਠੀ ਸੀ ਇੱਥੇ, ਹੁਣ ਅਜਮੇਰ ਹੈਗਾ ਇਹਦੇ ਕੋਲ ਤਾਂ ਮੈਂ ਚੱਲੀ ਸੀ। ਅਜਮੇਰ ਕਹਿੰਦਾ, ਆ ਜਾ ਆ ਜਾ ਸੰਗਰਾਮ, ਲੰਘ ਆ। ਉਹ ਸੰਗਰਾਮ ਨੂੰ ਵੇਖ ਕੇ ਕਹਿੰਦਾ ਹੈ। ਸੰਗਰਾਮ ਕਹਿੰਦਾ, ਮਨ ਵਿੱਚ ਸੋਚਦਾ ਹੈ ਕਿ ਹੁਣ ਤਾਂ ਭਾਬੀ ਬਿਮਾਰ ਹੈ, ਮੈਂ ਸਵੇਰੇ ਹੀ ਗੱਲ ਕਰਾਂਗਾ। ਉਹ ਕਹਿੰਦਾ, ਨਹੀਂ ਵੀਰੇ, ਮੈਂ ਸਵੇਰੇ ਆਵਾਂਗਾ, ਤੁਸੀਂ ਵੀ ਪੈ ਜਾਓ ਹੁਣ। ਉਹ ਆਪਣੀ ਮੰਮੀ ਵੱਲ ਵੇਖ ਕੇ ਕਹਿੰਦਾ, ਚਲੋ ਮੰਮੀ ਆਪਾਂ ਚੱਲੀਏ। ਪਰਮਜੀਤ ਕੌਰ ਤੇ ਸੰਗਰਾਮ ਚਲੇ ਜਾਂਦੇ ਹਨ। ਅਜਮੇਰ ਸ਼ੱਕੀ ਜਿਹੀਆਂ ਨਜ਼ਰਾਂ ਨਾਲ ਏਕਮ ਵੱਲ ਵੇਖਦਾ ਹੈ, ਪਰ ਉਹ ਉਹ ਅੱਖ ਨਹੀਂ ਮਿਲਾਉਂਦੀ ਤੇ ਨੀਂਦ ਆਉਣ ਦਾ ਬਹਾਨਾ ਲਗਾ ਕੇ ਕੰਬਲ ਲੈ ਕੇ ਪੈ ਜਾਂਦੀ ਹੈ। ਅਜਮੇਰ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਹਨ, ਪਰ ਉਹ ਵੀ ਕੁਝ ਸੋਚ ਕੇ ਲੰਮਾ ਪੈ ਜਾਂਦਾ ਹੈ। ਉਧਰ ਅਜਮੇਰ ਸਿੰਘ ਤੇ ਅਨਾਮਿਕਾ ਸਿਫਤ ਦੀਆਂ ਮਿੰਨਤਾਂ ਕਰ ਰਹੇ ਹਨ ਕਿ ਇੱਕ ਵਾਰ ਗੇਟ ਖੋਲ੍ਹ ਕੇ ਉਹਨਾਂ ਦੀ ਗੱਲ ਸੁਣ ਲਵੇ, ਪਰ ਉਹ ਟਸ ਤੋਂ ਮਸ ਨਹੀਂ ਹੁੰਦੀ। ਹਾਰ ਕੇ ਅਨਾਮਿਕਾ ਸੰਗਰਾਮ ਦੀ ਸਹੁੰ ਪਾ ਕੇ ਸਿਫਤ ਨੂੰ ਦਰਵਾਜ਼ਾ ਖੋਲ੍ਹਣ ਲਈ ਮਨਾ ਲੈਂਦੀ ਹੈ। ਸਿਫਤ ਗੁੱਸੇ ਵਿੱਚ ਦਰਵਾਜ਼ਾ ਖੋਲ੍ਹਦੀ ਹੈ। ਸਿਫਤ ਕਹਿੰਦੀ, ਮੰਮਾ ਪਲੀਜ਼, ਰੱਬ ਦਾ ਵਾਸਤਾ ਜੇ ਅੱਗੇ ਤੋਂ ਮੈਨੂੰ ਸੰਗਰਾਮ ਦੀ ਸਹੁੰ ਨਾ ਚੁਕਾਇਓ ਕਦੇ। ਮੂੰਹ ਬਣਾ ਕੇ ਕਹਿੰਦੀ ਹੈ। ਅਨਾਮਿਕਾ ਕਹਿੰਦੀ, ਸੌਰੀ ਬੇਟਾ, ਪਰ ਤੂੰ ਮੰਨ ਹੀ ਨਹੀਂ ਸੀ ਰਹੀ, ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ। ਗੁਲਜ਼ਾਰ ਸਿੰਘ ਕਹਿੰਦਾ, ਸਿਫਤ ਪੁੱਤਰ, ਤੂੰ ਮੇਰੇ ਨਾਲ ਨਾਰਾਜ਼ ਕਿਉਂ ਐ? ਮੈਂ ਕਿਹੜਾ ਕਿਸੇ ਨੂੰ ਨਾਜਾਇਜ਼ ਸਜ਼ਾ ਦਵਾਈ ਐ? ਵਿੱਕੀ ਹੈਗਾ ਇਸੇ ਵਾਹ ਵਾਲਾ ਏ। ਉਹ ਅੱਗੇ ਹੋ ਕੇ ਸਿਫਤ ਨੂੰ ਕਹਿੰਦਾ ਹੈ। ਸਿਫਤ ਕਹਿੰਦੀ, ਮੈਂ ਮੰਨਦੀ ਹਾਂ ਪਾਪਾ ਕਿ ਵਿੱਕੀ ਦੇ ਇਰਾਦੇ ਵੀ ਗਲਤ ਸੀ, ਪਰ ਤੁਸੀਂ ਉਸ ਨੂੰ ਉਸ ਗੁਨਾਹ ਦੀ ਸਜ਼ਾ ਕਿਵੇਂ ਦੇ ਸਕਦੇ ਹੋ ਜੋ ਉਸਨੇ ਕੀਤਾ ਹੀ ਨਹੀਂ? ਤੁਹਾਨੂੰ ਚਾਹੀਦਾ ਸੀ ਕਿ ਪੁਲਿਸ ਨੂੰ ਸੱਚ ਦੱਸ ਦੇ ਵੀ ਜਿਹਨੇ ਸੰਗਰਾਮ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਾਲੇ ਸਬੂਤ ਵੀ ਮਿਲ ਜਾਣੇ ਸੀ। ਗੁਲਜ਼ਾਰ ਸਿੰਘ ਕਹਿੰਦਾ, ਸਬੂਤ ਹੀ ਤਾਂ ਨਹੀਂ ਸੀ ਹੈਗੇ, ਤਾਂ ਹੀ ਤਾਂ ਮੈਨੂੰ ਇਹ ਕੰਮ ਕਰਨਾ ਪਿਆ।
ਗੁਲਜ਼ਾਰ ਸਿੰਘ ਦੇ ਫੋਨ ਤੇ ਵਾਰ-ਵਾਰ ਕਿਸੇ ਦਾ ਫੋਨ ਆ ਰਿਹਾ ਹੈ, ਪਰ ਉਹ ਅੱਗੋਂ ਕੱਟ ਦਿੰਦਾ ਹੈ। ਸਿਫਤ ਕਹਿੰਦੀ, ਕੀ ਮਤਲਬ ਪਾਪਾ? ਗੁਲਜ਼ਾਰ ਸਿੰਘ, ਮਤਲਬ ਇਹ ਕਿ ਜਦੋਂ ਮੇਰੇ ਬੰਦਿਆਂ ਨੇ ਜਾ ਕੇ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਦੋ ਘੰਟਿਆਂ ਦੀ ਫੁਟੇਜ ਗਾਇਬ ਸੀ, ਤਾਂ ਹੀ ਤਾਂ ਮੈਨੂੰ ਮੌਕੇ ਤੇ ਪਲਾਨ ਚੇਂਜ ਕਰਨਾ ਪਿਆ। ਸਿਫਤ ਕਹਿੰਦੀ, ਵਟ? ਐਵੇਂ ਕਿਵੇਂ ਹੋ ਸਕਦਾ ਹੈ ਪਾਪਾ, ਤੁਸੀਂ ਝੂਠ ਬੋਲ ਰਹੇ ਹੋ ਨਾ? ਗੁਲਜ਼ਾਰ ਸਿੰਘ ਕਹਿੰਦਾ, ਹੁਣ ਤੈਨੂੰ ਮੇਰੇ ਤੇ ਇੰਨਾ ਵੀ ਯਕੀਨ ਨਹੀਂ ਰਿਹਾ? ਸਿਫਤ ਕਹਿੰਦੀ, ਗੱਲ ਯਕੀਨ ਦੀ ਨਹੀਂ ਪਾਪਾ, ਗੱਲ ਧੋਖੇ ਦੀ ਹੋ ਰਹੀ ਹੈ। ਤੁਸੀਂ ਚੀਟਿੰਗ ਕਰਕੇ ਵਿੱਕੀ ਨੂੰ ਜੇਲ੍ਹ ਭੇਜਿਆ ਤੇ ਹੁਣ ਦੇਖ ਲਓ, ਤੁਹਾਡੇ ਕਰਕੇ ਸੰਗਰਾਮ ਮੇਰੇ ਨਾਲ ਗੁੱਸੇ ਹੋ ਗਿਆ ਏ। ਉਹ ਰੋਣ ਹਾਕੀ ਹੋ ਜਾਂਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਬੇਟਾ, ਵਿੱਕੀ ਤੇ ਸ਼ਮਸ਼ੇਰ ਨੇ ਵੀ ਤਾਂ ਆਪਣੇ ਨਾਲ ਧੋਖਾ ਹੀ ਕੀਤਾ ਸੀ ਨਾ। ਜੇ ਟਾਈਮ ਸਿਰ ਅਸੀਂ ਨਾ ਵੇਖਦੇ ਤਾਂ ਖੌਰੇ ਸੰਗਰਾਮ ਨਾਲ ਕੀ ਅਣਹੋਣੀ ਹੋ ਜਾਣੀ ਸੀ। ਤੂੰ ਇੰਨਾ ਨਾ ਸੋਚ, ਆਪੇ ਜਦੋਂ ਗੁੱਸਾ ਠੰਡਾ ਹੋ ਗਿਆ ਤਾਂ ਆਪਾਂ ਸਾਰੀ ਗੱਲ ਸਮਝਾ ਦੇਵਾਂਗੇ ਉਹਨੂੰ। ਸਿਫਤ ਕਹਿੰਦੀ, ਪਾਪਾ, ਸੰਗਰਾਮ ਨੂੰ ਤਾਂ ਮੈਂ ਕਿਸੇ ਤਰ੍ਹਾਂ ਮਨਾ ਹੀ ਲਵਾਂਗੀ, ਪਰ ਪਹਿਲਾਂ ਤੁਸੀਂ ਮੇਰਾ ਇੱਕ ਕੰਮ ਕਰੋ। ਇੰਨੇ ਨੂੰ ਗੁਲਜ਼ਾਰ ਸਿੰਘ ਦੇ ਫੋਨ ਤੇ ਫਿਰ ਕਿਸੇ ਦਾ ਫੋਨ ਆਉਣ ਲੱਗ ਜਾਂਦਾ ਹੈ। ਸਿਫਤ ਗੁੱਸੇ ਨਾਲ ਵੇਖਦੀ ਹੈ ਤੇ ਗੁਲਜ਼ਾਰ ਸਿੰਘ ਦੇ ਹੱਥੋਂ ਫੋਨ ਫੜ ਲੈਂਦੀ ਹੈ। ਫੋਨ ਤੇ ਸ਼ੋਅ ਹੋ ਰਿਹਾ ਨੰਬਰ ਵੇਖ ਕੇ ਸਿਫਤ ਹੈਰਾਨ ਹੋ ਕੇ ਗੁਲਜ਼ਾਰ ਸਿੰਘ ਵੱਲ ਸਵਾਲੀਆ ਨਜ਼ਰਾਂ ਨਾਲ ਵੇਖਦੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਗੁਲਜ਼ਾਰ ਸਿੰਘ ਦੇ ਫੋਨ ਤੇ ਕਿਸ ਦਾ ਫੋਨ ਆ ਰਿਹਾ ਹੈ, ਇਹ ਜਾਣਨ ਦੇ ਲਈ ਸੁਣਦੇ ਰਹੋ ਕਹਾਣੀ ਜ਼ੋਰਾਵਰ ਮੁਹੱਬਤ। ਅੱਜ ਦਾ ਭਾਗ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਇਹ ਕਹਾਣੀਆਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ, ਪਲੀਜ਼ ਇੱਕ ਵਾਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਇੱਕ ਲਾਈਕ ਵੀ ਕਰ ਦਿਆ ਕਰੋ ਜੀ। Thank you ਜੀ।